ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਅੱਜ ਕਾਫੀ ਦਿਨਾਂ ਬਾਅਦ ਲੈ ਕੇ ਆਏ ਜੀ ਤੁਹਾਡੇ ਲਈ ਵੀਡੀਓ, ਕਿਉਂਕਿ ਸਾਡੀ ਭੈਣ ਦਾ ਜਾਣਾ ਸੀ ਕੋਰੀਅਰ ਤੇ ਅਸੀਂ ਕਿਹਾ ਕਿ ਤੁਹਾਡੇ ਨਾਲ ਸ਼ੇਅਰ ਕੀਤੀ ਜਾਏ ਵੀਡੀਓ। ਇਹ ਸੂਟ ਜਾ ਰਹੇ ਨੇ ਜੀ ਸਾਰੇ ਸਟਿਚ ਹੋ ਕੇ ਤੇ ਸੂਟ ਆਪਾਂ ਬਣਾਏ ਨੇ ਜੀ ਇਹ ਮਸ਼ੀਨ ਵਰਕ ਤੇ। ਜਿਸ ਵੀ ਭੈਣ ਨੇ ਆਰਡਰ ਦੇਣਾ, ਮੇਰਾ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ, ਉਸ ਤੇ ਜਾ ਕੇ ਤੁਸੀਂ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਵੀਡੀਓ ਜਿਹੜੀ ਆਪਾਂ ਕਰਦੇ ਹਾਂ ਸ਼ੁਰੂ ਆਪਣੇ ਫਸਟ ਸੂਟ ਤੋਂ। ਤੇ ਇਹ ਸੂਟ ਬਣਾਇਆ ਜੀ ਆਪਾਂ ਨੇ ਪਿਓਰ ਮਸ਼ਲੀਨ ਦੇ ਉੱਪਰ, ਕਾਟਨ ਫੈਬਰਿਕ ਰਹੇਗਾ ਇਹ। ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਵਰਕ ਹੋਇਆ ਹੋਇਆ। ਇੱਧਰ ਚੈੱਕ ਕਰੋ ਜੀ, ਇਹ ਆਪਾਂ ਨੇ ਸੈਂਟਰ ਪੈਨਲ ਦਿੱਤੇ ਹੋਏ ਨੇ। ਕਲਰ ਬਹੁਤ ਪਿਆਰਾ ਦੇਖੋ। ਤੇ ਇਹ ਸੂਟ ਸਾਰੇ ਸਟਿਚ ਹੋ ਕੇ ਜਾ ਰਹੇ ਨੇ ਤੇ ਵਰਕ ਜਿਹੜਾ, ਇਹਦੀ ਫਿਨਿਸ਼ਿੰਗ ਦੇਖੋ, ਬਹੁਤ ਪਿਆਰਾ, ਨੀਟ ਐਂਡ ਕਲੀਨ ਤੁਹਾਨੂੰ ਵਰਕ ਮਿਲੇਗਾ। ਤੁਸੀਂ ਇਹਨੂੰ ਐਨੀ ਕਲਰ ਤੇ ਬਣਵਾ ਸਕਦੇ ਹੋ, ਕਲਰ ਚੁਆਇਸ ਤੁਹਾਡੀ ਹੈ, ਤੁਸੀਂ ਕਿਹੜੇ ਕਲਰ ਤੇ ਬਣਵਾਉਣਾ ਚਾਹੁੰਦੇ ਹੋ। ਸੇਮ ਕਲਰ ਤੇ ਬਣਾਉਣਾ ਚਾਹੁੰਦੇ ਹੋ, ਸੇਮ ਤੇ ਹੋ ਜਾਏਗਾ ਰੈਡੀ, ਠੀਕ ਹੈ ਜੀ। ਤੇ ਇੱਧਰ ਆਪਾਂ ਬਾਜ਼ੂ ਦੇ ਉੱਪਰ ਵਰਕ ਦਿੱਤਾ ਹੋਇਆ ਤੇ ਨਾਲ ਹੀ ਆਪਾਂ ਨੇ ਪਾਈਪਿੰਗ ਲਗਾਈ ਹੋਈ ਹੈ। ਤੇ ਦੋਨਾਂ ਬਾਜ਼ੂ ਦੇ ਉੱਪਰ ਵਰਕ ਬਹੁਤ ਹੀ ਜ਼ਿਆਦਾ ਪਿਆਰਾ ਹੈ। ਸੈਂਟਰ ਪੈਨਲ ਨੇ ਔਰ ਨੈਕ ਦੇ ਉੱਪਰ ਡਿਜ਼ਾਈਨ ਕੀਤਾ ਜੀ ਆਪਾਂ ਨੇ ਪੋਟਲੀ ਬਟਨ ਨਾਲ। ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਤੇ ਜੋ ਆਪਾਂ ਨੀਚੇ ਲਾਈਨਿੰਗ ਲਗਾਈ ਹੈ ਜੀ, ਕਾਟਨ ਦੀ ਲਗਾਈ ਹੋਈ ਹੈ। ਤੇ ਕਲਰ ਬਹੁਤ ਪਿਆਰਾ। ਇਹਨੂੰ ਤੁਸੀਂ ਐਨੀ ਕਲਰ ਦੇ ਵਿੱਚ ਬਣਵਾ ਸਕਦੇ ਹੋ, ਕਲਰ ਚੁਆਇਸ ਮੈਨੂੰ ਦੱਸ ਸਕਦੇ ਹੋ। ਤੁਹਾਨੂੰ ਇਹਦੇ ਚੋਂ ਕੋਈ ਵੀ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਇਹ ਰਹੇਗੀ ਸ਼ਰਟ ਤੇ ਇਹਦੇ ਨਾਲ ਜਿਹੜੀ ਆਪਾਂ ਨੇ ਬਾਟਮ ਰੈਡੀ ਕੀਤੀ ਜੀ, ਉਹ ਵੀ ਪਿਓਰ ਮਸ਼ਲੀਨ ਦੀ, ਵਾਈਟ ਕਲਰ ਦੀ, ਬਹੁਤ ਪਿਆਰੀ ਸਿੰਪਲ ਬਾਟਮ ਰੱਖੀ ਆਪਾਂ ਨੇ, ਕੋਈ ਡਿਜ਼ਾਈਨ ਨਹੀਂ ਕੀਤਾ ਇਹਦੇ ਤੇ। ਤੇ ਕੁੰਦਿਆਂ ਵਾਲੀ ਆਪਾਂ ਨੇ ਬਾਟਮ ਬਣਾਈ ਹੈ। ਇਹਦੇ ਨਾਲ ਜਿਹੜਾ ਦੁਪੱਟਾ ਰੱਖਿਆ ਜੀ ਆਪਾਂ ਨੇ, ਰੱਖਿਆ ਪਿਓਰ ਬੈਂਬਰ ਦਾ ਤੇ ਇਹਨੂੰ ਆਪਾਂ ਟਾਈ ਐਂਡ ਡਾਈ ਕਰਕੇ ਪ੍ਰੋਪਰ ਆਪਾਂ ਨੇ ਲੈਸ ਨਾਲ ਫਿਨਿਸ਼ਿੰਗ ਕੀਤਾ ਹੋਇਆ। ਦੇਖੋ ਕਿੰਨਾ ਪਿਆਰਾ। ਇਹ ਵੀ ਤੁਹਾਡੀ ਚੁਆਇਸ ਹੈ, ਤੁਸੀਂ ਕਿਵੇਂ ਦਾ ਡਾਈ ਕਰਵਾਉਣਾ ਚਾਹੁੰਦੇ ਹੋ। ਐਵੇਂ ਦਾ ਸੇਮ ਕਰਵਾਉਣਾ, ਸੇਮ ਹੋ ਜਾਏਗਾ। ਅਗਰ ਤੁਸੀਂ ਕੁਝ ਡਿਜ਼ਾਈਨ ਆਪਣਾ ਦੱਸਣਾ ਚਾਹੁੰਦੇ ਹੋ, ਆਪਣਾ ਵੀ ਦੱਸ ਸਕਦੇ ਹੋ। ਕਲਰ ਬਹੁਤ ਪਿਆਰਾ ਜੀ। ਲਓ ਜੀ, ਕਿਸੇ ਵੀ ਭੈਣ ਨੇ ਇਹ ਵਰਕ ਕਰਵਾਉਣਾ, ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਦਿਓ, ਅਸੀਂ ਤੁਹਾਨੂੰ ਸੂਟ ਰੈਡੀ ਕਰਕੇ ਦੇ ਦਾਂਗੇ। ਕਲਰ ਚੁਆਇਸ ਤੁਸੀਂ ਆਪਣੀ ਦੱਸ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇਹ ਆ ਗਿਆ ਆਪਣਾ ਫਸਟ ਸੂਟ, ਬਹੁਤ ਹੀ ਪਿਆਰਾ ਤੇ ਇਹ ਸਾਰੀਆਂ ਭੈਣਾਂ ਦੇ ਬਜਟ ਦੇ ਵਿੱਚ ਰਹਿਣ ਵਾਲਾ। ਫੈਬਰਿਕ ਵੀ ਬਹੁਤ ਪਿਆਰਾ ਤੇ ਲੱਗਦਾ ਵੀ ਬਹੁਤ ਪਿਆਰਾ ਜੀ ਇਹ। ਲਓ ਜੀ, ਨੈਕਸਟ ਆ ਗਿਆ। ਨੈਕਸਟ ਵੀ ਆਪਾਂ ਰੈਡੀ ਕੀਤਾ ਜੀ ਕਾਟਨ ਦੇ ਉੱਤੇ। ਦੇਖੋ, ਬਿਲਕੁਲ ਸਿੰਪਲ ਤੇ ਬਹੁਤ ਹੀ ਪਿਆਰਾ ਕਲਰ ਹੈ, ਆਫ ਵਾਈਟ ਕਲਰ ਹੈ, ਟੈਬੀ ਕਾਟਨ ਹੈ ਜੀ ਇਹ, ਬਹੁਤ ਪਿਆਰੀ ਕਾਟਨ ਹੈ। ਤੇ ਫਿਨਿਸ਼ਿੰਗ ਦੇਖੋ ਜੀ ਆਪਣੇ ਵਰਕ ਦੀ, ਪੂਰਾ ਨੀਟ ਐਂਡ ਕਲੀਨ ਵਰਕ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਤੇ ਪੂਰੀ ਸ਼ਰਟ ਦੇ ਵਿੱਚ ਬੂਟੀ ਰਹੇਗੀ ਤੇ ਜਿਹੜਾ ਆਪਾਂ ਨੈਕ ਡਿਜ਼ਾਈਨ ਕੀਤਾ ਜੀ, ਪਾਈਪਿੰਗ ਨਾਲ ਕੀਤਾ ਹੋਇਆ ਤੇ ਬਾਜੂ ਦੇ ਉੱਪਰ ਵੀ ਆਪਾਂ ਨੇ ਸੇਮ ਵਰਕ ਕੀਤਾ।
ਤੇ ਬਾਜੂ ਦੇ ਉੱਪਰ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਲੱਗ ਰਿਹਾ ਜੀ ਕਲਰ ਇਹ। ਇਹਨੂੰ ਵੀ ਤੁਸੀਂ ਐਨੀ ਕਲਰ ਤੇ ਬਣਾ ਸਕਦੇ ਹੋ, ਕਲਰ ਚੁਆਇਸ ਤੁਹਾਡੀ ਏ। ਜੋ ਕਲਰ ਚੁਆਇਸ ਹੋਏਗੀ, ਉਹਦੇ ਅਕੋਰਡਿੰਗ ਜਿਹੜਾ ਵਰਕ ਦੇ ਕਲਰ ਨੇ ਉਹ ਪੈ ਜਾਣਗੇ, ਠੀਕ ਹੈ ਜੀ। ਤੇ ਇਹਦੇ ਨੀਚੇ ਆਪਾਂ ਨੇ ਲਾਈਨਿੰਗ ਕਾਟਨ ਦੀ ਲਗਾਈ ਹੋਈ ਹੈ ਤੇ ਸਿੰਪਲ ਆਪਾਂ ਨੇ ਪਾਈਪਿੰਗ ਲਗਾਈ ਹੈ। ਇਹਦੀ ਬੈਕ ਤੇ ਵੀ ਤੁਹਾਨੂੰ ਸੇਮ ਹੀ ਮਿਲੇਗਾ ਜੀ। ਬੈਕ ਚੁਆਇਸ ਤੁਹਾਡੀ ਹੈ ਜੀ, ਬੈਕ ਤੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਿ ਨਹੀਂ ਕਰਵਾਉਣਾ ਚਾਹੁੰਦੇ, ਇਹ ਤੁਸੀਂ ਸਾਨੂੰ ਦੱਸ ਸਕਦੇ ਹੋ। ਤੇ ਇਹ ਆਏਗੀ ਜੀ ਸ਼ਰਟ, ਕਾਟਨ ਫੈਬਰਿਕ ਹੈ ਜੀ ਇਹ, ਬਹੁਤ ਵਧੀਆ ਕਾਟਨ ਹੈ। ਲਓ ਜੀ, ਤੇ ਇਹਦੇ ਨਾਲ ਵੀ ਆਪਾਂ ਜਿਹੜੀ ਬਾਟਮ ਰੱਖੀ ਹੈ ਜੀ, ਸਿੰਪਲ ਬਾਟਮ ਰੱਖੀ ਹੈ, ਕੋਈ ਇਹ ਤੇ ਵਰਕ ਨਹੀਂ ਹੋਇਆ, ਸਿੰਪਲ ਬਾਟਮ ਰੱਖੀ ਹੈ, ਬਹੁਤ ਹੀ ਪਿਆਰੀ। ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਰੱਖਿਆ ਜੀ ਪਿਓਰ ਕਮਨ ਚਨੂਨ ਦਾ, ਪ੍ਰੋਪਰ ਆਪਾਂ ਨੇ ਲੈਸ ਨਾਲ ਫਿਨਿਸ਼ਿੰਗ ਕੀਤਾ ਹੋਇਆ। ਤੁਸੀਂ ਲੈਸ ਲਗਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਪੇਸਟਿੰਗ ਪੱਟੀ ਲਗਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ ਦੱਸ ਸਕਦੇ ਹੋ, ਠੀਕ ਹੈ ਜੀ। ਇਹ ਦੁਪੱਟਾ ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ। ਜੋ ਵਰਕ ਦੇ ਵਿੱਚ ਇਹ ਕਲਰ ਹੈ, ਇਹ ਕਲਰ ਉਹ ਲਾਈਕ ਕਰਦੇ ਹਨ, ਅਸੀਂ ਇਹ ਕਲਰ ਦਾ ਦੁਪੱਟਾ ਰੱਖਿਆ ਹੋਇਆ ਜੀ। ਲਓ ਜੀ, ਬਹੁਤ ਹੀ ਪਿਆਰਾ ਸੂਟ ਹੈ। ਇਹ ਵੀ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰਕੇ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ। ਕਲਰ ਚੁਆਇਸ ਤੁਹਾਡੀ ਹੈ ਜੀ, ਕਲਰ ਚੁਆਇਸ ਤੁਸੀਂ ਦੱਸ ਸਕਦੇ ਹੋ ਕਿ ਕਿਹੜੇ ਕਲਰ ਤੇ ਤੁਸੀਂ ਬਣਵਾਉਣਾ ਚਾਹੁੰਦੇ ਹੋ, ਸੇਮ ਕਲਰ ਤੇ ਬਣਵਾਉਣਾ ਜਾਂ ਤੁਸੀਂ ਹੋਰ ਕਲਰ ਤੇ ਬਣਵਾਉਣਾ, ਉਹ ਤੁਸੀਂ ਮੈਨੂੰ ਦੱਸ ਦਿਓ, ਠੀਕ ਹੈ ਜੀ। ਲਓ ਜੀ, ਨੈਕਸਟ ਆ ਗਿਆ ਜੀ ਬਲੂ ਕਲਰ ਦੇ ਉੱਪਰ। ਇਹ ਵੀ ਬਹੁਤ ਪਿਆਰਾ, ਇਹ ਵੀ ਕਾਟਨ ਫੈਬਰਿਕ ਰਹੇਗਾ ਜੀ। ਇਹ ਵੀ ਡਿਜ਼ਾਈਨ ਕਾਫੀ ਸੋਹਣਾ ਜੀ, ਚੈੱਕ ਕਰੋ ਜੀ। ਇਧਰ ਆਪਾਂ ਕੰਮ ਕੀਤਾ ਹੋਇਆ ਜੀ ਘੇਰੇ ਦੇ ਉੱਪਰ। ਕੰਮ ਦੀ ਜਿਹੜੀ ਸਫਾਈ ਉਹ ਚੈੱਕ ਕਰੋ, ਪੂਰਾ ਤੁਹਾਨੂੰ ਨੀਟ ਐਂਡ ਕਲੀਨ ਕੰਮ ਮਿਲੇਗਾ। ਤੇ ਇਧਰ ਆਪਾਂ ਚਾਕਾਂ ਦੇ ਉੱਪਰ ਦਿੱਤਾ ਹੋਇਆ ਡਿਜ਼ਾਈਨ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਤੇ ਇਹਦੇ ਨੀਚੇ ਵੀ ਆਪਾਂ ਨੇ ਕਾਟਨ ਦੀ ਲਾਈਨਿੰਗ ਲਗਾਈ ਹੋਈ ਜੀ ਤੇ ਆਪਾਂ ਨੇ ਨਾਲ ਪਾਈਪਿੰਗ ਦਿੱਤੀ ਹੋਈ ਹੈ। ਲਓ ਜੀ, ਤੇ ਇਹ ਆ ਗਏ ਜੀ ਆਪਣੇ ਬਾਜ਼ੂ, ਬਾਜ਼ੂ ਦੇ ਉੱਪਰ ਵੀ ਆਪਾਂ ਨੇ ਵਰਕ ਕੀਤਾ ਹੋਇਆ। ਲਓ ਜੀ, ਬਹੁਤ ਹੀ ਪਿਆਰਾ ਕਲਰ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਲੱਗ ਰਿਹਾ। ਤੇ ਇਹਦੇ ਨਾਲ ਵੀ ਆਪਾਂ ਨੇ ਰੱਖੀ ਹੈ ਜੀ ਆਫ ਵਾਈਟ ਬਾਟਮ, ਬਹੁਤ ਹੀ ਜ਼ਿਆਦਾ ਸੋਹਣੀ ਹੈ। ਤੇ ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਰੈਡੀ ਕੀਤਾ ਜੀ, ਉਹ ਵੀ ਬਹੁਤ ਹੀ ਪਿਆਰਾ ਕੀਤਾ, ਉਹਦੇ ਤੇ ਵੀ ਸੇਮ ਹੀ ਵਰਕ ਕੀਤਾ। ਲਓ ਜੀ, ਚੈੱਕ ਕਰੋ, ਫੋਰ ਸਾਈਡ ਵਰਕ ਰਹੇਗਾ ਔਰ ਪ੍ਰੋਪਰ ਆਪਾਂ ਨੇ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਵਰਕ ਦੇਖ ਸਕਦੇ ਹੋ ਤੁਸੀਂ, ਪੂਰਾ ਨੀਟ ਐਂਡ ਕਲੀਨ ਹੈ। ਇਹਨੂੰ ਵੀ ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ, ਕਲਰ ਚੁਆਇਸ ਤੁਹਾਡੀ ਰਹੇਗੀ, ਠੀਕ ਹੈ ਜੀ। ਅਗਰ ਤੁਸੀਂ ਸੇਮ ਕਲਰ ਤੇ ਬਣਾਉਣਾ, ਸੇਮ ਤੇ ਬਣਵਾ ਸਕਦੇ ਹੋ। ਫੈਬਰਿਕ ਬਹੁਤ ਪਿਆਰਾ। ਦੁਪੱਟਾ ਚੁਆਇਸ ਤੁਸੀਂ ਦੱਸ ਸਕਦੇ ਹੋ। ਉਹਨਾਂ ਨਾਲ ਆਪਾਂ ਦੁਪੱਟਾ ਲਾਇਆ ਜੀ, ਪਿਓਰ ਮਸ਼ਲੀਨ ਦਾ ਲਾਇਆ ਹੋਇਆ ਤੇ ਦੁਪੱਟਾ ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ ਜੀ। ਦੇਖੋ ਜੀ, ਕਿੰਨਾ ਪਿਆਰਾ ਲੱਗ ਰਿਹਾ। ਤੇ ਇਹਦੀ ਤੁਹਾਨੂੰ ਪ੍ਰੋਪਰ ਰੀਲ ਜਿਹੜੀ ਸਾਡੇ ਇੰਸਟਾਗ੍ਰਾਮ ਪੇਜ ਤੇ ਮਿਲ ਜੇਗੀ, ਉੱਥੇ ਜਾ ਕੇ ਸਾਨੂੰ ਜਰੂਰ ਫੋਲੋ ਕਰ ਲਿਓ। ਇਹ ਸਾਰੇ ਸੂਟਾਂ ਦੀਆਂ ਰੀਲਾਂ ਤੁਹਾਨੂੰ ਉੱਥੇ ਮਿਲ ਜਾਣਗੀਆਂ। ਆਪਣੇ ਇੰਸਟਾਗ੍ਰਾਮ ਦੀ ਆਈਡੀ ਰਹੇਗੀ ਜੀ Punjabi Pehrawa, ਉੱਥੇ ਜਾ ਕੇ ਜਰੂਰ ਸਾਨੂੰ ਫੋਲੋ ਕਰਿਓ ਤੇ ਉੱਥੇ ਤੁਹਾਨੂੰ ਸਾਰੇ ਸੂਟਾਂ ਦੀਆਂ ਰੀਲਾਂ ਮਿਲ ਜਾਣਗੀਆਂ, ਠੀਕ ਹੈ ਜੀ। ਲੋ ਜੀ, ਨੈਕਸਟ ਆਪਾਂ ਨੇ ਰੈਡੀ ਕੀਤਾ ਜੀ, ਬਹੁਤ ਹੀ ਪਿਆਰਾ ਕਲਰ ਹੈ ਤੇ ਇਹਦੇ ਤੇ ਵੀ ਆਪਾਂ ਨੇ ਮਸ਼ੀਨ ਵਰਕ ਕੀਤਾ ਤੇ ਇਹ ਜੀ ਸੈਲਫ ਦੇ ਵਿੱਚ ਹੈ ਪ੍ਰਿੰਟ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਲੱਗ ਰਿਹਾ। ਲਓ ਜੀ, ਇਹਦਾ ਆਪਾਂ ਨੇ ਨੈਕ ਰੈਡੀ ਕੀਤਾ, ਦੇਖੋ ਕਿੰਨਾ ਪਿਆਰਾ ਵਰਕ ਹੋਇਆ ਹੋਇਆ।
ਤੇ ਨਾਲ ਹੀ ਆਪਾਂ ਨੇ ਇਧਰ ਬਾਜ਼ੂ ਦੇ ਉੱਪਰ ਕੰਮ ਕੀਤਾ ਹੋਇਆ। ਬਹੁਤ ਜ਼ਿਆਦਾ ਨੀਟ ਐਂਡ ਕਲੀਨ ਕੰਮ ਮਿਲੇਗਾ ਜੀ ਤੁਹਾਨੂੰ। ਇਹਨੂੰ ਵੀ ਤੁਸੀਂ ਐਨੀ ਕਲਰ, ਐਨੀ ਫੈਬਰਿਕ ਤੇ ਬਣਵਾ ਸਕਦੇ ਹੋ। ਬਹੁਤ ਪਿਆਰਾ ਫੈਬਰਿਕ ਹੈ ਜੀ, ਲਾਈਟ weight ਹੈ ਔਰ ਪਾਰਟੀ ਵੇਅਰ ਸੂਟ ਰੈਡੀ ਹੋਇਆ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਔਰ ਆਪਾਂ ਚਾਕਾਂ ਦੇ ਉੱਪਰ ਲੇਸ ਦੀ ਫਿਨਿਸ਼ਿੰਗ ਕੀਤੀ ਔਰ ਨੀਚੇ ਜਿਹੜੀ ਆਪਾਂ ਨੇ ਲਾਈਨਿੰਗ ਰੱਖੀ ਹੈ ਜੀ, ਉਹ ਟਾਫਟਾ ਰੱਖੀ ਹੋਈ ਹੈ। ਲਓ ਜੀ, ਡਿਜ਼ਾਈਨ ਚੈੱਕ ਕਰੋ, ਬਹੁਤ ਪਿਆਰਾ ਲੱਗ ਰਿਹਾ। ਇਹ ਡਾਰਕ ਬਲੂ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣਾ ਉੱਠ ਕੇ ਆ ਰਿਹਾ ਜੀ। ਇਹਦੇ ਉੱਪਰ ਜਿਹੜੇ ਆਪਾਂ ਨੇ ਥ੍ਰੈਡ ਲਾਏ ਹੋਏ ਨੇ, ਬਹੁਤ ਪਿਆਰੇ ਲੱਗ ਰਹੇ ਨੇ। ਪਾਊਡਰ ਗ੍ਰੀਨ ਦਾ ਜਿਹੜਾ ਇਹਦੇ ਨਾਲ ਆਪਾਂ ਨੇ ਬਾਟਮ ਰੱਖੀ ਹੈ, ਬਾਟਮ ਦੇ ਉੱਪਰ ਵੀ ਆਪਾਂ ਨੇ ਵਰਕ ਕੀਤਾ। ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਬਹੁਤ ਜ਼ਿਆਦਾ ਸੋਹਣਾ। ਇਹਨੂੰ ਤੁਸੀਂ ਐਨੀ ਕਲਰ, ਸੇਮ ਕਲਰ ਤੇ ਬਣਵਾਉਣਾ ਚਾਹੁੰਦੇ ਹੋ, ਸੇਮ ਕਲਰ ਤੇ ਬਣਵਾ ਸਕਦੇ ਹੋ। ਤੁਸੀਂ ਹੋਰ ਕਿਸੇ ਕਲਰ ਤੇ ਲਾਈਕ ਕਰਦੇ ਹੋ, ਵੀ ਬਣਵਾ ਸਕਦੇ ਹੋ। ਹੋਰ ਕੋਈ ਫੈਬਰਿਕ ਲਾਈਕ ਕਰਦੇ ਹੋ, ਜਿਵੇਂ ਕਰੇਬ ਜਾਂ ਕੋਈ ਹੋਰ, ਉਹਦੇ ਤੇ ਵੀ ਇਹ ਡਿਜ਼ਾਈਨ ਹੋ ਜਾਏਗਾ ਤੁਹਾਡਾ। ਠੀਕ ਹੈ ਜੀ। ਲਓ ਜੀ, ਚੈੱਕ ਕਰੋ ਜੀ, ਕਿੰਨਾ ਪਿਆਰਾ ਸਟਿਚ ਹੋਇਆ। ਇਹ ਸਾਡੇ ਹੋਰ ਭੈਣ ਨੇ, ਉਹਨਾਂ ਦਾ ਸੂਟ ਜਾਣਾ ਸਟਿਚ ਹੋ ਕੇ, ਤੇ ਜਿਹੜੇ ਮੈਂ ਤੁਹਾਨੂੰ ਪਹਿਲਾਂ ਦਿਖਾਏ ਉਹ ਸਾਡੇ ਦੂਸਰੇ ਕਸਟਮਰ ਸੀ। ਠੀਕ ਹੈ ਜੀ। ਲਓ ਜੀ, ਬਹੁਤ ਪਿਆਰਾ ਬਣਿਆ ਹੋਇਆ। ਦੇਖੋ, ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਰੱਖਿਆ ਜੀ ਪਿਓਰ ਔਰਗੈਂਜ਼ਾ ਦਾ, ਤੇ ਫੁੱਲ ਦੁਪੱਟੇ ਤੇ ਵੀ ਆਪਾਂ ਨੇ ਵਰਕ ਕੀਤਾ ਹੋਇਆ। ਲਓ ਜੀ, ਦੁਪੱਟਾ ਚੈੱਕ ਕਰੋ, ਤੇ ਟਾਈ ਐਂਡ ਡਾਈ ਦੁਪੱਟਾ ਕਰਕੇ ਤੇ ਆਪਾਂ ਨੇ ਪ੍ਰੋਪਰ ਇੱਥੇ ਵਰਕ ਕੀਤਾ ਤੇ ਨਾਲ ਹੀ ਆਪਾਂ ਨੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਚੈੱਕ ਕਰੋ ਕਿੰਨਾ ਪਿਆਰਾ ਲੱਗ ਰਿਹਾ, ਬਹੁਤ ਹੀ ਪਿਆਰਾ ਕਲਰ ਹੈ ਜੀ, ਬਹੁਤ ਸੋਹਣੇ। ਤੇ ਥ੍ਰੈਡ ਤੁਸੀਂ ਦੇਖ ਲਓ ਜੀ, ਆਪਣੇ ਜਿਹੜਾ ਕੰਮ ਹੋਇਆ ਹੋਇਆ ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਦੁਪੱਟਾ ਪ੍ਰੋਪਰ ਖੁੱਲਾ ਡੁੱਲਾ ਜੀ, ਬਹੁਤ ਪਿਆਰਾ। ਇਹਦੇ ਨਾਲ ਦੁਪੱਟਾ ਚੁਆਇਸ ਤੁਹਾਡੀ ਹੈ ਜੀ, ਤੁਸੀਂ ਪਿਓਰ ਔਰਗੈਂਜਾ ਦਾ ਰੱਖਣਾ ਜਾਂ ਕੋਈ ਸੈਮੀ ਦਾ ਰੱਖਣਾ, ਇਹ ਤੁਸੀਂ ਸਾਨੂੰ ਦੱਸ ਸਕਦੇ ਹੋ। ਚੈੱਕ ਕਰੋ, ਬਹੁਤ ਪਿਆਰਾ ਕਲਰ ਹੈ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਇਹਨੂੰ ਐਨੀ ਕਲਰ, ਐਨੀ ਫੈਬਰਿਕ ਤੇ ਤੁਸੀਂ ਬਣਵਾ ਸਕਦੇ ਹੋ। ਠੀਕ ਹੈ ਜੀ। ਇਹ ਸਾਰਾ ਕੰਮ ਮਸ਼ੀਨ ਦਾ ਹੋਇਆ ਹੋਇਆ। ਜਿਹੜੀਆਂ ਭੈਣਾਂ ਸਾਡੀਆਂ ਕਹਿੰਦੀਆਂ ਸਾਨੂੰ ਜੀ ਹੈਂਡ ਵਰਕ ਦਾ ਥੋੜਾ ਜਿਹਾ ਹੈਵੀ ਹੋ ਜਾਣਾ, ਸਾਡਾ ਬਜਟ ਨਹੀਂ ਹੈ ਇੰਨਾ, ਤੇ ਤੁਸੀਂ ਮਸ਼ੀਨ ਵਰਕ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ, ਆਪਾਂ ਨੂੰ ਠੀਕ ਰੇਂਜ ਪੈ ਜਾਂਦਾ। ਤੇ ਅਗਰ ਤੁਸੀਂ ਇਹਦਾ ਪ੍ਰਾਈਸ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਲਓ ਜੀ, ਬਹੁਤ ਹੀ ਪਿਆਰਾ ਔਰ ਸੋਹਣਾ ਕਲਰ ਹੈ ਜੀ। ਲਓ ਜੀ, ਇਹਨਾਂ ਦੇ ਵੀ ਕੋਰੀਅਰ ਜਾਣਾ ਸੀ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਫਟਾਫਟ ਆਪਾਂ ਸ਼ੇਅਰ ਕਰ ਦਈਏ, ਕਿਉਂਕਿ ਟਾਈਮ ਕਾਫੀ ਘੱਟ ਸੀ ਤੇ ਆਪਾਂ ਤੁਹਾਡੇ ਲਈ ਵੀਡੀਓ ਸ਼ੂਟ ਕਰ ਰਹੇ ਹਾਂ। ਲਓ ਜੀ, ਤੇ ਇਸੇ ਭੈਣ ਦਾ ਆਪਾਂ ਨੇ ਇੱਕ ਰੈਡੀ ਕੀਤਾ ਜੀ ਖਾਦੀ ਸਿਲਕ ਦੇ ਉੱਪਰ, ਵਾਈਟ ਕਲਰ ਦੀ ਸ਼ਰਟ ਰਹੇਗੀ। ਲਓ ਜੀ, ਕੰਮ ਚੈੱਕ ਕਰੋ, ਦੇਖੋ ਜੀ ਕਿੰਨਾ ਪਿਆਰਾ, ਸਾਰਾ ਆਪਾਂ ਘੇਰੇ ਦੇ ਉੱਪਰ ਕੰਮ ਕੀਤਾ ਹੋਇਆ, ਡਿਜ਼ਾਈਨ ਬਹੁਤ ਜ਼ਿਆਦਾ ਪਿਆਰਾ। ਉਹ ਲਾਈਕ ਕਰਦੇ ਹਨ, ਉਹਨਾਂ ਨੇ ਸਾਨੂੰ ਆਪਣਾ ਡਿਜ਼ਾਈਨ ਭੇਜਿਆ ਸੀ ਤੇ ਅਸੀਂ ਉਹਨਾਂ ਨੂੰ ਰੈਡੀ ਕਰਕੇ ਦਿੱਤਾ ਜੀ। ਤੇ ਪ੍ਰੋਪਰ ਆਪਾਂ ਨੇ ਲੇਸ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ ਤੇ ਇਹਦੇ ਨੀਚੇ ਆਪਾਂ ਨੇ ਟਾਫਟਾ ਲਾਈਨਿੰਗ ਲਗਾਈ ਹੋਈ ਹੈ। ਇਹ ਖਾਦੀ ਸਿਲਕ ਫੈਬਰਿਕ ਹੈ ਜੀ, ਇਹਨੂੰ ਵੀ ਤੁਸੀਂ ਐਨੀ ਫੈਬਰਿਕ ਤੇ ਬਣਵਾ ਸਕਦੇ ਹੋ, ਫੈਬਰਿਕ ਚੋਇਸ ਤੁਹਾਡੀ ਹੈ। ਠੀਕ ਹੈ ਜੀ। ਤੇ ਲਓ ਜੀ, ਇਹ ਆਏਗਾ ਘੇਰਾ ਔਰ ਸੈਂਟਰ ਦੇ ਵਿੱਚ ਫਲਾਵਰ ਆ ਗਏ ਤੇ ਦੋ ਚਾਕਾਂ ਦੇ ਉੱਪਰ ਆ ਗਏ ਔਰ ਛੋਟੇ ਛੋਟੇ ਫਲਾਵਰ ਆਪਾਂ ਨੇ ਇੱਧਰ ਸੈਂਟਰ ਦੇ ਵਿੱਚ ਦਿੱਤੇ ਹੋਏ ਨੇ।
ਤੇ ਲਓ ਜੀ, ਇਹ ਆ ਗਿਆ ਜੀ ਬਾਹਾਂ ਦੇ ਉੱਪਰ ਕੰਮ, ਬਹੁਤ ਹੀ ਪਿਆਰਾ ਕੰਮ। ਤੁਸੀਂ ਨੇੜੇ ਤੋਂ ਦੇਖੋ ਜੀ, ਸਫਾਈ ਕੰਮ ਦੀ ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ। ਇਹਨੂੰ ਵੀ ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ। ਉਹਨਾਂ ਦੀ ਕਲਰ ਚੋਇਸ ਸੀ ਕਿ ਵਾਈਟ ਸ਼ਰਟ ਰੱਖਾਂਗੀ ਮੈਂ ਤੇ ਨਾਲ ਯੈਲੋ ਬਾਟਮ ਰੱਖਾਂਗੀ। ਉਹਨਾਂ ਦੇ ਨਾਲ ਆਪਾਂ ਨੇ ਬਾਟਮ ਜਿਹੜੀ ਰੈਡੀ ਕੀਤੀ ਜੀ, ਉਹ ਯੈਲੋ ਕੀਤੀ ਹੋਈ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਕਲਰ ਹੈ। ਲਓ ਜੀ, ਕੰਮ ਚੈੱਕ ਕਰ ਲਓ, ਪ੍ਰੋਪਰ ਆਪਾਂ ਨੇ ਲੇਸ ਨਾਲ ਇਹਨੂੰ ਫਿਨਿਸ਼ਿੰਗ ਕੀਤਾ ਹੋਇਆ, ਬਹੁਤ ਹੀ ਪਿਆਰਾ। ਤੇ ਨੈਕ ਦੇ ਉੱਪਰ ਆਪਾਂ ਜਿਹੜਾ ਡਿਜ਼ਾਈਨ ਕੀਤਾ ਜੀ, ਦੇਖ ਸਕਦੇ ਹੋ ਤੁਸੀਂ, ਲੇਸ ਦਾ ਡਿਜ਼ਾਈਨ ਕੀਤਾ ਹੋਇਆ, ਬਹੁਤ ਹੀ ਪਿਆਰਾ ਲੱਗ ਰਿਹਾ। ਲਓ ਜੀ, ਬਾਕੀ ਜੀ ਤੁਸੀਂ ਦੇਖੋ ਵਾਈਟ ਕਰਵਾਉਣਾ ਚਾਹੁੰਦੇ ਹੋ ਜਾਂ ਸ਼ਰਟ ਇਸ ਕਲਰ ਦੀ ਬਣਵਾਉਣਾ ਚਾਹੁੰਦੇ ਹੋ, ਤੁਹਾਡੀ ਚੋਇਸ ਹੈ। ਐਨੀ ਕਲਰ ਤੇ ਬਣ ਜਾਏਗਾ, ਕਲਰ ਚੋਇਸ ਤੁਹਾਡੀ ਹੈ, ਐਨੀ ਫੈਬਰਿਕ ਤੇ ਬਣ ਜਾਏਗਾ, ਸੇਮ ਹੀ ਜੀ, ਜਿਹੜਾ ਤੁਸੀਂ ਲਾਈਕ ਕਰੋਗੇ ਉਵੇਂ ਦਾ ਬਣ ਜਾਏਗਾ, ਕਿਉਂਕਿ ਉਹਨਾਂ ਦੀ ਚੋਇਸ ਸੀ ਵਾਈਟ ਸ਼ਰਟ ਰਵੇ ਔਰ ਬਾਟਮ ਜਿਹੜੀ ਹੈ ਯੈਲੋ ਰਵੇ। ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਰੈਡੀ ਕੀਤਾ ਜੀ ਪਿਓਰ ਕਮਨ ਚਨੌਨ ਦਾ, ਟਾਈ ਐਂਡ ਡਾਈ। ਲਓ ਜੀ, ਚੈੱਕ ਕਰੋ, ਬਹੁਤ ਪਿਆਰਾ ਲੱਗ ਰਿਹਾ। ਤੇ ਪ੍ਰੋਪਰ ਆਪਾਂ ਨੇ ਲੇਸ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ, ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਲੱਗ ਰਿਹਾ। ਤੇ ਇਹ ਦੁਪੱਟਾ ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ, ਪਿਓਰ ਕਮਨ ਚਨੌਨ ਦਾ ਦੁਪੱਟਾ ਰਹੇਗਾ ਜੀ। ਲਓ ਜੀ, ਦੁਪੱਟਾ ਵੀ ਤੁਹਾਡੀ ਚੋਇਸ ਹੈ, ਤੁਸੀਂ ਕਿਹੜਾ ਲੈਣਾ ਚਾਹੁੰਦੇ ਹੋ, ਸੈਮੀ ਦਾ ਲੈਣਾ ਜਾਂ ਪਿਓਰ ਦਾ ਲੈਣਾ, ਇਹ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਬਹੁਤ ਪਿਆਰਾ ਕਲਰ ਹੈ। ਬਾਕੀ ਜੀ ਤੁਸੀਂ ਪਲੇਨ ਡਾਈ ਕਰਵਾਉਣਾ ਹੈ ਜਾਂ ਟਾਈ ਐਂਡ ਡਾਈ ਕਰਵਾਉਣਾ, ਇਹ ਵੀ ਸਾਨੂੰ ਦੱਸ ਸਕਦੇ ਹੋ, ਠੀਕ ਹੈ ਜੀ। ਇਹ ਸਾਰੇ ਸੂਟ ਸਟਿਚ ਹੋ ਕੇ ਜਾ ਰਹੇ ਨੇ। ਆਪਾਂ ਸਿੰਪਲ ਸੂਟ ਵੀ ਸਟਿਚ ਕਰਦੇ ਹਾਂ, ਹੈਵੀ ਵੀ, ਜੋ ਵੀ ਤੁਸੀਂ ਸ਼ਰਾਰਾ, ਗਰਾਰਾ, ਟਰਾਊਜ਼ਰ, ਘੱਗਰਾ ਜੋ ਵੀ ਬਣਾਉਣਾ ਚਾਹੁੰਦੇ ਹੋ, ਸਾਰਾ ਕੁਝ ਸਾਡੇ ਕੋਲ ਸਟਿਚਿੰਗ ਅਵੇਲੇਬਲ ਹੈ, ਠੀਕ ਹੈ ਜੀ। ਲਓ ਜੀ, ਬਹੁਤ ਪਿਆਰਾ ਕਲਰ ਹੈ। ਇਹਨੂੰ ਤੁਸੀਂ ਜਿਹੜੇ ਮਰਜ਼ੀ ਫੈਬਰਿਕ ਤੇ ਬਣਵਾ ਲਓ, ਫੈਬਰਿਕ ਤੁਹਾਡੀ ਚੋਇਸ ਰਹੇਗੀ, ਠੀਕ ਹੈ ਜੀ। ਇਹ ਉਹਨਾਂ ਦੀ ਚੋਇਸ ਦਾ ਸੂਟ ਬਣਿਆ ਹੋਇਆ, ਉਹ ਇਹੀ ਲਾਈਕ ਕਰਦੇ ਸੀ ਡਿਜ਼ਾਈਨ, ਇਹੀ ਕਲਰ, ਤੇ ਬਹੁਤ ਹੀ ਕਲਰ ਇਹ ਉੱਠ ਕੇ ਆਇਆ ਹੋਇਆ ਜੀ ਇਹਦੇ ਉੱਪਰ ਵਾਈਟ ਦੇ, ਬਹੁਤ ਪਿਆਰੇ ਲੱਗ ਰਹੇ ਨੇ। ਤੇ ਲਓ ਜੀ, ਇੱਕ ਸੂਟ ਆਪਾਂ ਨੇ ਰੈਡੀ ਕੀਤਾ ਜੀ ਪਿਓਰ ਮਸ਼ਲੀਨ ਦੇ ਉੱਪਰ, ਇਹ ਵੀ ਬਹੁਤ ਪਿਆਰਾ ਹੈ। ਲਓ ਜੀ, ਚੈੱਕ ਕਰੋ, ਇਹ ਵੀ ਜਿਹੜਾ ਆਪਾਂ ਨੇ ਕੰਮ ਕੀਤਾ ਹੋਇਆ, ਮਸ਼ੀਨ ਵਰਕ ਦਾ ਕੰਮ ਕੀਤਾ ਹੋਇਆ। ਪਹਿਲਾਂ ਦੇਖੋ ਜੀ, ਘੇਰਾ ਕਿੰਨਾ ਪਿਆਰਾ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਲਓ ਜੀ, ਕਲਰ ਵੀ ਬਹੁਤ ਜ਼ਿਆਦਾ ਪਿਆਰਾ, ਤੇ ਜਿਹੜੇ ਆਪਾਂ ਨੇ ਵਿੱਚ ਥ੍ਰੈਡ ਲਾਏ ਹੋਏ ਨੇ ਪੂਰੇ ਉੱਠ ਕੇ ਆ ਰਿਹਾ ਕਲਰ ਇਹਦੇ ਵਿੱਚ, ਚੈੱਕ ਕਰੋ, ਬਹੁਤ ਸੋਹਣਾ ਲੱਗ ਰਿਹਾ। ਇਹਦੇ ਨਾਲ ਤੁਸੀਂ ਦੁਪੱਟਾ ਟਾਈ ਐਂਡ ਡਾਈ ਰੱਖ ਸਕਦੇ ਹੋ। ਵੈਸੇ ਅਸੀਂ ਇਹਦੇ ਨਾਲ ਦੁਪੱਟਾ ਹਜੇ ਕੋਈ ਰੈਡੀ ਨਹੀਂ ਕਰਵਾਇਆ। ਇਹ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਤਾਂ ਕਰ ਵੀ ਸਕਦੇ ਹੋ। ਇਹਦਾ ਮੈਂ ਤੁਹਾਨੂੰ ਘੇਰਾ ਦੱਸ ਦਿੰਦੀ ਹਾਂ, ਇਹਦਾ ਘੇਰਾ ਕਿੰਨਾ ਰਹੇਗਾ। ਲਓ ਜੀ, 23-24 ਇੰਚ ਘੇਰਾ ਤੁਹਾਡਾ ਆਰਾਮ ਨਾਲ ਬਣ ਜਾਏਗਾ, 25 ਵੀ ਬਣ ਜਾਏਗਾ, 24 ਵੀ ਬਣ ਜਾਏਗਾ, ਠੀਕ ਹੈ ਜੀ। ਇਹ ਆਣਗੇ ਜੀ ਆਪਣੇ ਘੇਰੇ ਦੇ ਉੱਪਰ ਫਲਾਵਰ ਔਰ ਸ਼ਰਟ ਦੇ ਉੱਪਰ ਬੂਟੀ ਜਾ ਰਹੀ ਹੈ, ਦੇਖੋ। ਤੇ ਨੈਕ ਦਾ ਡਿਜ਼ਾਈਨ ਕੀਤਾ ਹੋਇਆ, ਬਹੁਤ ਸੋਹਣਾ ਲੱਗ ਰਿਹਾ ਜੀ ਨੈਕ ਵੀ।
ਪਿਓਰ ਮਸ਼ਲੀਨ ਫੈਬਰਿਕ ਰਹੇਗਾ ਜੀ, ਕਾਟਨ ਫੈਬਰਿਕ ਹੈ, ਗਰਮੀ ਦੇ ਵਿੱਚ ਤੁਸੀਂ ਆਰਾਮ ਨਾਲ ਵੇਅਰ ਕਰ ਸਕਦੇ ਹੋ। ਤੇ ਲਓ ਜੀ, ਇੱਧਰ ਕੀਤਾ ਹੋਇਆ ਜੀ ਆਪਾਂ ਨੇ ਬਾਜ਼ੂ ਦੇ ਉੱਪਰ ਕੰਮ, ਫਲਾਵਰ ਇੱਕ ਆਪਾਂ ਨੇ ਬਾਜ਼ੂ ਦੇ ਉੱਪਰ ਦਿੱਤਾ ਹੋਇਆ, ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ। ਲਓ ਜੀ, ਚੈੱਕ ਕਰੋ। ਤੇ ਇੱਕ ਆ ਗਿਆ ਜੀ ਇਸ ਪਾਸੇ। ਲਓ, ਬਾਕੀ ਜੀ ਤੁਸੀਂ ਬਾਟਮ ਤੇ ਕਰਵਾਉਣਾ ਚਾਹੁੰਦੇ ਹੋ, ਤੁਹਾਡੀ ਚੋਇਸ ਹੈ, ਤੁਸੀਂ ਬਾਟਮ ਤੇ ਕਰਵਾਉਣਾ ਜਾਂ ਤੁਸੀਂ ਬਾਜ਼ੂ ਤੇ ਕਰਵਾਉਣਾ। ਲਓ ਜੀ, ਬਹੁਤ ਪਿਆਰਾ ਕਲਰ ਹੈ ਵੀ। ਤੇ ਇਹਦੇ ਨਾਲ ਤੁਸੀਂ ਦੁਪੱਟਾ ਡਾਰਕ ਰੱਖਣਾ ਚਾਹੁੰਦੇ ਹੋ ਜਾਂ ਲਾਈਟ ਰੱਖਣਾ ਚਾਹੁੰਦੇ ਹੋ, ਇਹ ਵੀ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਅੱਛਾ ਜੀ, ਕੁਝ ਭੈਣ ਕਹਿੰਦੀ ਸੀ ਕਿ ਸਾਨੂੰ ਲੈਂਥ ਵੀ ਦੱਸ ਦਿਆ ਕਰੋ, ਤੇ ਮੈਂ ਤੁਹਾਨੂੰ ਇਹਦੀ ਲੈਂਥ ਵੀ ਦੱਸ ਦਿੰਦੀ ਹਾਂ ਕਿ ਇਹਦੀ ਲੈਂਥ ਕਿੰਨੀ ਬਣੇਗੀ। ਲਓ ਜੀ, ਇਹਦੀ ਲੈਂਥ 45 ਰਹੇਗੀ ਜੀ, 45 ਤੱਕ ਤੁਹਾਡਾ ਆਰਾਮ ਨਾਲ ਰੈਡੀ ਹੋ ਜਾਏਗਾ। ਬਹੁਤ ਪਿਆਰਾ ਫੈਬਰਿਕ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਜੇ ਕੋਈ ਭੈਣ ਸਾਡੇ ਕੋਲ ਇਹ ਸੂਟ ਬਾਏ ਕਰਨਾ ਚਾਹੁੰਦੀ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹਦੇ ਨਾਲ ਦੁਪੱਟਾ ਚੁਆਇਸ ਤੁਹਾਡੀ ਹੈ, ਤੁਸੀਂ ਕਿਹੜਾ ਦੁਪੱਟਾ ਰੱਖਣਾ ਚਾਹੁੰਦੇ ਹੋ। ਲਓ ਜੀ, ਬਹੁਤ ਹੀ ਪਿਆਰਾ ਕਲਰ ਹੈ, ਦੇਖੋ ਕਲਰ ਕਿੰਨੇ ਉੱਠ ਕੇ ਆ ਰਹੇ ਨੇ। ਤੇ ਇੱਕ ਸੂਟ ਆਪਾਂ ਨੇ ਹੋਰ ਰੈਡੀ ਕੀਤਾ ਜੀ, ਇਹ ਵੀ ਬਹੁਤ ਪਿਆਰੀ ਕਾਟਨ ਹੈ, ਚੈੱਕ ਕਰੋ। ਇਹਦਾ ਡਿਜ਼ਾਈਨ ਕੁਝ ਇਸ ਤਰ੍ਹਾਂ ਦਾ ਰਹੇਗਾ, ਸੈਂਟਰ ਦੇ ਵਿੱਚ ਆਏਗਾ ਜੀ, ਬਿਲਕੁਲ ਸੈਂਟਰ ਦੇ, ਸ਼ਰਟ ਦੇ ਸੈਂਟਰ 'ਚ। ਇਹਦਾ ਲੈਂਥ ਦਾ ਕੋਈ ਚੱਕਰ ਨਹੀਂ, ਜਿੰਨੀ ਮਰਜ਼ੀ ਤੁਸੀਂ ਲੈਂਥ ਬਣਾਓ। ਦੇਖੋ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਪਿਆਰਾ। ਇਹਦੇ ਨਾਲ ਤੁਸੀਂ ਦੁਪੱਟਾ ਟਾਈ ਐਂਡ ਡਾਈ ਰੱਖ ਸਕਦੇ ਹੋ, ਇਹ ਤੁਹਾਡੀ ਚੋਇਸ ਹੈ ਜੀ। ਫੈਬਰਿਕ ਬਹੁਤ ਸੋਹਣਾ ਜੀ। ਤੇ ਇੱਧਰ ਆਪਾਂ ਸੇਮ ਹੀ ਬਾਜੂ ਦੇ ਉੱਪਰ ਕੰਮ ਕੀਤਾ ਹੋਇਆ, ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਇਹਨੂੰ ਵੀ ਤੁਸੀਂ ਐਨੀ ਕਲਰ ਐਨੀ ਫੈਬਰਿਕ ਤੇ ਬਣਵਾ ਸਕਦੇ ਹੋ। ਤੇ ਇੱਧਰ ਆ ਗਿਆ ਜੀ ਦੂਸਰਾ ਬਾਜੂ, ਚੈੱਕ ਕਰੋ ਕਿੰਨਾ ਸੋਹਣਾ ਲੱਗ ਰਿਹਾ, ਕਲਰ ਬਹੁਤ ਪਿਆਰਾ। ਜਿਵੇਂ ਵਿੱਚ ਡਾਰਕ ਕਲਰ ਨੇ, ਇਸ ਕਲਰ ਦਾ ਤੁਸੀਂ ਦੁਪੱਟਾ ਡਾਈ ਕਰਵਾ ਸਕਦੇ ਹੋ। ਹਾਂਜੀ, ਬਹੁਤ ਪਿਆਰਾ ਕਲਰ ਹੈ, ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਪ੍ਰਾਈਸ ਤੁਸੀਂ ਮੈਨੂੰ WhatsApp ਤੇ ਪੁੱਛ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇਹ ਕਲਰ ਆ ਗਿਆ। ਕਲਰ ਬਾਕੀ ਚੁਆਇਸ ਤੁਸੀਂ ਇਹ ਦੱਸ ਸਕਦੇ ਹੋ ਸਾਨੂੰ ਕਿ ਤੁਸੀਂ ਕਿਹੜੇ ਕਲਰ ਤੇ ਬਣਵਾਉਣਾ ਚਾਹੁੰਦੇ ਹੋ। ਅਗਰ ਤੁਸੀਂ ਇਹ ਕਲਰ ਬਾਏ ਕਰਨਾ, ਤੁਸੀਂ ਇਹ ਕਲਰ ਵੀ ਲੈ ਸਕਦੇ ਹੋ। ਤੇ ਲਓ ਜੀ, ਇਹ ਆਪਾਂ ਸੂਟ ਰੈਡੀ ਕੀਤਾ ਜੀ ਜਾਰਜਟ ਦੇ ਉੱਪਰ, ਤੇ ਇਹਦਾ ਡਿਜ਼ਾਈਨ ਰਹੇਗਾ ਜੀ ਕੁਝ ਇਸ ਤਰ੍ਹਾਂ, ਦੇਖੋ ਚੈੱਕ ਕਰੋ। ਹਾਂ, ਜਿਵੇਂ ਮੈਂ ਤੁਹਾਨੂੰ ਲਗਾ ਕੇ ਦਿਖਾ ਰਹੀ ਹਾਂ, ਘੇਰੇ ਦੇ ਉੱਪਰ ਆਣਗੇ ਜੀ ਇਹ ਦੋ ਫਲਾਵਰ ਔਰ ਸੈਂਟਰ ਪੈਨਲ, ਔਰ ਨੈਕ ਤੱਕ ਜਾਏਗਾ, ਇਹ ਨੀਚੇ ਆਏਗਾ ਜੀ। ਬਹੁਤ ਪਿਆਰਾ ਲੱਗ ਰਿਹਾ ਕਲਰ, ਇਹ ਵੀ ਬਹੁਤ ਪਿਆਰਾ ਜਾਰਜਟ ਦੇ ਉੱਪਰ ਰੈਡੀ ਕੀਤਾ, ਕਲਰ ਬਹੁਤ ਹੀ ਜ਼ਿਆਦਾ ਸੋਹਣੇ ਨੇ। ਔਰ ਕੰਮ ਚੈੱਕ ਕਰੋ ਜੀ, ਜਿਹੜਾ ਆਪਾਂ ਕੰਮ ਕੀਤਾ ਹੋਇਆ, ਜਿਹੜਾ ਮਸ਼ੀਨ ਵਰਕ ਦਾ, ਬਹੁਤ ਹੀ ਜ਼ਿਆਦਾ ਪਿਆਰਾ ਔਰ ਨੀਟ ਐਂਡ ਕਲੀਨ ਕੰਮ ਹੋਇਆ ਹੋਇਆ ਜੀ ਸਾਡਾ। ਤੇ ਇੱਧਰ ਆ ਗਿਆ ਜੀ ਬਾਜੂ, ਬਾਜੂ ਦੇ ਉੱਪਰ ਵੀ ਆਪਾਂ ਨੇ ਕੰਮ ਕੀਤਾ ਹੋਇਆ ਬਹੁਤ ਸੋਹਣਾ। ਇਹਦੇ ਨਾਲ ਦਾ ਪਹਿਲਾਂ ਵੀ ਆਪਾਂ ਇੱਕ ਸੇਮ ਕਲਰ ਦੇ ਉੱਪਰ ਰੈਡੀ ਕਰਕੇ ਭੇਜਿਆ ਜੀ। ਬਹੁਤ ਸੋਹਣਾ ਸੂਟ ਹੈ ਵੀ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹਦੇ ਬਾਜੂ ਦੇ ਉੱਪਰ ਜਿਹੜਾ ਕੰਮ ਹੈ ਜੀ, ਦੇਖੋ ਇਹ ਨੀਚੇ ਆਏਗਾ ਤੇ ਇਹ ਉੱਪਰ ਆਏਗੀ, ਇਹਦੇ ਉੱਪਰ ਫਲਾਵਰ ਆਏਗਾ, ਠੀਕ ਹੈ ਜੀ, ਸ਼ੋਲਡਰ ਦੇ ਉੱਪਰ। ਲਓ ਜੀ, ਬਹੁਤ ਸੋਹਣਾ ਕਲਰ ਹੈ।
ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤਾਂ ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।